ਅੱਜ ਮਜਬੂਰ ਹੋ ਕੇ ਮੈਨੂੰ ਰੋ ਰੋ ਕੇ ਮੈਨੂੰ ਦੱਸਣਾ ਪੈਣ ਡਿਆ ਕਿ ਬੋ ਆਉਂਦੀ ਗੋਡੇ ਗੋਡੇ ਇਹਦੇ ਲਾਗੋਂ, ਤੂਸਾਂ ਆਉਂਦੀਆਂ ਵਾ, ਇਹਨੂੰ ਮੈਂ ਕਿੱਥੇ ਸੁੱਟਾਂ ਵਾ। ਤੇ ਇਹ ਜਿਹੜਾ ਬੱਚਾ ਵਾ ਇਹ ਦੁਨੀਆ ਤੋਂ ਚੱਲ ਜਾਵੇ, ਮੇਰੇ ਕੋਲ ਨਹੀਂ ਇਹ ਗੰਦ ਧੋਤਾ ਜਾਂਦਾ, ਚੁੱਕਿਆ ਜਾਂਦਾ। ਮੈਂ ਬੜੀ ਔਖੀ ਹੋਈ ਇਹ ਬੱਚੇ ਦੇ ਤੋਂ। ਸਰਕਾਰ ਦੇ ਗਾੜੀ ਇਹੋ ਮੇਰੀ ਬੇਨਤੀ ਆ ਕਿ ਜਦੋਂ ਤੁਸੀਂ ਵੋਟਾਂ ਲੈਣੀਆਂ ਉਦੋਂ ਕਿੱਦਾਂ ਗੱਡੀਆਂ ਤੁਹਾਡੀਆਂ ਆਉਂਦੀਆਂ, ਉਦੋਂ ਕਿੱਦਾਂ ਹਜ਼ਾਰ ਹਜ਼ਾਰ ਰੁਪਈਏ ਦਾ ਤੇਲ ਪਵਾ ਕੇ ਤੁਸੀਂ ਦਿੰਦੇ ਜੇ। ਸਰਕਾਰ ਅੱਗੇ ਇਹੋ ਬੇਨਤੀ ਕਿ ਨਸ਼ੇ ਨੂੰ ਰੋਕ ਲਾਈ ਜਾਵੇ। ਮਾਵਾਂ ਦੇ ਦਿਲ ਪੁੱਛ ਕੇ ਵੇਖੋ, ਬਹੁਤ ਤੜਫਦੀਆਂ, ਬਹੁਤ ਰੋਂਦੀਆਂ ਵਾ, ਦਿਨੇ ਤੁਰੀ ਫਿਰਦੀ ਨਹੀਂ, ਰਾਤ ਮੈਂ ਰੋ ਰੋ ਕੇ ਕੱਢਦੀ, ਮੈਨੂੰ ਨੀਂਦ ਨਹੀਂ ਆਉਂਦੀ। ਜਦੋਂ ਨੰਗ ਭੜੰਗੀਆਂ ਦੀਆਂ ਵੀਡੀਓ ਪੈਂਦੀਆਂ, ਉਹ ਕਿੱਦਾਂ ਵੀਡੀਓ ਚੜ੍ਹਦੀਆਂ? ਇਹੋ ਜਿਹੀਆਂ ਦੀਆਂ ਵੀਡੀਓ ਚੜਾਇਆ ਕਰੋ, ਇਹੋ ਜਿਹਿਆਂ ਦੀ ਮਦਦ ਵੇਖ ਕਰਿਆ ਕਰੋ ਤੇ ਇਹੋ ਜਿਹਿਆਂ ਨੂੰ ਵੇਖਿਆ ਕਰੋ ਕਿ ਮਾਵਾਂ ਦੇ ਦਿਲ ਕੀ ਆਂਦੇ ਆ ਤੇ ਮਾਵਾਂ ਕਿੱਦਾਂ ਤੜਫਦੀਆਂ ਫਿਰਦੀਆਂ, ਕਿੱਦਾਂ ਪਾਲਦੀਆਂ ਵਾ। ਨਹੀਂ ਇਹਦਾ ਮੈਂ ਗੰਦ ਵੇਖ ਸਕਦੀ, ਇਹਨੂੰ ਕਿਸੇ ਪਾਸੇ ਲਾਇਆ ਜਾਵੇ, ਚਾਹੇ ਇਲਾਜ ਕਰਾ ਦਿਓ ਤੇ ਚਾਹੇ ਇਹਦੇ ਕੋਲ ਟੀਕਾ ਲਵਾ ਕੇ ਇਹਨੂੰ ਖਤਮ ਕਰ ਦਿਓ ਬਸ। ਇਹ ਬੜਾ ਦਿਲ ਤੇ ਪੱਥਰ ਰੱਖ ਕੇ ਤੇ ਬੜਾ ਇਹ ਮੈਂ ਜਾਣਦੀ ਜਾਂ ਮੇਰਾ ਰੱਬ ਜਾਣਦਾ ਵੀ ਕਿੱਦਾਂ ਮੈਂ ਦਿਲ ਤੇ ਪੱਥਰ ਰੱਖ ਕੇ ਮੈਂ ਕਿੱਦਾਂ ਤੁਰੀ ਫਿਰਦੀ ਆ, ਕਿੱਦਾਂ ਮੈਂ ਗਰੀਬੀ ਦੇ ਵਿੱਚ ਕਿੱਦਾਂ ਇਹਨਾਂ ਨੂੰ ਮੈਂ ਪਾਲਿਆ ਸੀ। ਤੇ ਜਦੋਂ ਮੀਂਹ ਪੈਂਦਾ ਹੁੰਦਾ ਸੀ ਉਦੋਂ ਮੈਂ ਲੋਕਾਂ ਦੇ ਤੂੜੀ ਵਾਲੇ ਬਰਾਂਡਿਆਂ 'ਚ ਜਾ ਜਾ ਕੇ ਮੈਂ ਤੱਪੜ ਵਸਾ ਵਸਾ ਆਪਣੇ ਨਿਆਣੇ ਲੈ ਕੇ ਟਾਈਮ ਪਾਸ ਕਰਦੀ ਹੁੰਦੀ ਆ। ਜਿਉਂ ਇਹ ਬੱਚਾ ਬਾਰਾਂ ਸਾਲਾਂ ਦਾ ਨਸ਼ਾ ਕਰਨ ਲੱਗਾ ਵਾ ਤੇ ਅੱਜ ਪੰਜੀਆਂ ਛੱਬੀਆਂ ਸਾਲਾਂ ਦਾ ਹੋ ਗਿਆ ਵਾ ਇਹ, ਤੇ ਨਸ਼ਾ ਕਰ ਕਰਕੇ ਤੇ ਅੱਜ ਇਹ ਗਲ ਪਲ ਗਿਆ ਵਾ। ਤੇ ਅੱਜ ਇਹ ਜਿਹੜਾ ਵਾ ਇਹਦੇ ਲਾਗੋਂ ਬੋ ਆਉਂਦੀ, ਧੂਸਾਂ ਆਉਂਦੀਆਂ। ਤੁਸੀਂ ਕੈਮਰਾ ਕਰ ਸਕਦੇ, ਲਾਗੇ ਬੋਤਲ ਰੱਖੀ ਇਹਨੇ ਮੂਤਣ ਵਾਸਤੇ ਵੀ।
D five channel Punjabi ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਬਲਜੀਤ ਸਿੰਘ ਚੌਹਾਨ ਸਵਾਗਤ ਕਰਦਾ ਹਾਂ। ਜੇਕਰ ਗੱਲ ਕੀਤੀ ਜਾਵੇ ਗਰੀਬੀ ਦੀ, ਤਾਂ ਗਰੀਬੀ ਦੀ ਮਾਰ ਹੇਠਾਂ ਇੱਕ ਪਰਿਵਾਰ ਇੰਨਾ ਮਜਬੂਰ ਹੋਇਆ ਹੈ ਕਿ ਉਹ ਆਪਣਾ ਰੋ ਰੋ ਕੇ ਕਿ ਸਰਕਾਰਾਂ ਕੋਲੋਂ ਅਤੇ ਐਨ ਆਰ I ਵੀਰਾਂ ਕੋਲ ਬਾਰ-ਬਾਰ ਜਿਹੜਾ ਕਿ ਮੀਡੀਆ ਰਾਹੀਂ ਜਿਹੜਾ ਕਿ ਆਪਣੇ ਮਦਦ ਦੀ ਗੁਹਾਰ ਲਗਾ ਰਿਹਾ ਹੈ। ਸੋ ਅੱਜ ਉਹ ਪਰਿਵਾਰ ਸਾਡੇ ਨਾਲ ਮੌਜੂਦ ਹੈ, ਆਪਣੀ ਮਦਦ ਦੀ ਗੁਹਾਰ ਲਗਾ ਰਹੇ ਨੇ। ਇੱਕ ਮਾਂ ਆਪਣੇ ਪੁੱਤ ਵਾਸਤੇ, ਪੁੱਤ ਦੇ ਇਲਾਜ ਵਾਸਤੇ ਜਿਹੜੇ ਕਿ ਬਾਰ-ਬਾਰ ਮੀਡੀਆ ਅੱਗੇ ਆ ਕੇ ਲੋਕਾਂ ਕੋਲ ਮਦਦ ਦੀ ਗੁਹਾਰ ਲਗਾ ਰਹੇ। ਸੋ ਗੱਲਬਾਤ ਕਰ ਲੈਂਦੇ ਆ ਉਸ ਮਾਂ ਨਾਲ ਜਿਹੜੇ ਕਿ ਭਾਵੁਕ ਹੋ ਚੁੱਕੇ ਨੇ। ਸੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਉਹ ਮਾਂ ਸਾਡੇ ਨਾਲ ਮੌਜੂਦ ਹੈ ਜਿਹੜੇ ਆਪਣੇ ਪੁੱਤ ਦੇ ਇਲਾਜ ਵਾਸਤੇ ਐਨ ਆਰ I ਭਰਾਵਾਂ ਨਾਲ ਮਦਦ ਦੀ ਗੁਹਾਰ ਲਗਾ ਰਹੇ। ਸੋ ਗੱਲਬਾਤ ਕਰ ਲੈਂਦੇ ਆ। ਹਾਂਜੀ ਭੈਣ ਜੀ, ਕੀ ਨਾਂ ਜੀ?
ਪਰਮਜੀਤ।
ਪਰਮਜੀਤ ਜੀ, ਕੀ ਗੱਲ ਹੋ ਗਈ? ਮੀਡੀਆ ਸਾਹਮਣੇ ਆਉਂਦੇ ਤੁਸੀਂ ਆਪਣਾ ਮਨ ਭਾਵੁਕ ਹੋਇਆ, ਕੀ ਕਾਰਨ ਹੋਇਆ ਸਰ ਇਹ?
ਇਹ ਬੜਾ ਦਿਲ ਤੇ ਪੱਥਰ ਰੱਖ ਕੇ ਤੇ ਬੜਾ ਇਹ ਮੈਂ ਜਾਣਦੀ ਜਾਂ ਮੇਰਾ ਰੱਬ ਜਾਣਦਾ ਵੀ ਕਿੱਦਾਂ ਮੈਂ ਦਿਲ ਤੇ ਪੱਥਰ ਰੱਖ ਕੇ ਮੈਂ ਕਿੱਦਾਂ ਤੁਰੀ ਫਿਰਦੀ ਹਾਂ, ਕਿੱਦਾਂ ਮੈਂ ਗਰੀਬੀ ਦੇ ਵਿੱਚ ਕਿੱਦਾਂ ਇਹਨਾਂ ਨੂੰ ਮੈਂ ਪਾਲਿਆ ਸੀ। ਤੇ ਜਦੋਂ ਕਿਤੇ ਜਵਾਨ ਹੋਣਗੇ ਕਿਤੇ ਮੈਨੂੰ ਸੁੱਖ ਆ ਜਾਊਗਾ। ਮਿਸਤਰੀਆਂ ਦੇ ਨਾਲ ਵੀ ਕੰਮ ਕਰਦੀ ਰਹੀ, ਪੈਲਸਾਂ 'ਚ ਵੀ ਮੈਂ ਕੰਮ ਕਰਦੀ ਰਹੀ, ਮੈਂ ਵਿਆਹਾਂ ਦੇ ਸ਼ਾਦੀਆਂ ਦੇ ਵੀ ਕੰਮ ਕਰਦੀ ਰਹੀ ਤੇ ਕੋਈ ਮੈਂ ਮਿਹਨਤ ਨਹੀਂ ਛੱਡੀ ਕਿ ਕਿਉਂਕਿ ਇਹਨਾਂ ਨੂੰ ਪਾਲਣ ਵਾਸਤੇ ਨਾ ਮੇਰੇ ਕੋਲ ਨਿੱਕਾ ਪੜ੍ਹਾਇਆ ਗਿਆ, ਨਾ ਮੇਰੇ ਕੋਲ ਵੱਡਾ ਪੜ੍ਹਾਇਆ ਗਿਆ ਵਾ, ਨਾ ਹੀ ਕੁੜੀ ਪੜ੍ਹਾਈ ਗਈ ਗਰੀਬੀ ਦੇ ਵਿੱਚ। ਕਿਉਂਕਿ ਜਦੋਂ ਮੈਂ ਘਰ ਦੇ ਵਿੱਚ ਆਈ ਹਾਂ ਕਿ ਮੇਰੇ ਘਰ ਵਾਲਾ ਪੰਜੀ ਰੁਪਈਏ ਦਿਹਾੜੀ ਲੈਂਦਾ ਸੀਗਾ। ਇਹ ਵੀ ਸਾਰਿਆਂ ਨੂੰ ਪਤਾ ਵਾ, ਜਿਹੜਾ ਮਰਜ਼ੀ ਜਿੱਥੋਂ ਮਰਜ਼ੀ ਪਤਾ ਕਰ ਸਕਦੇ, ਪੁੱਛ ਸਕਦੇ ਆ ਕਿ ਹਾਲਾਤ ਇਹਨਾਂ ਹਾਲਾਤਾਂ ਵਿੱਚ ਦੀ ਲੰਘੀ ਆ, ਕਿੱਦਾਂ ਵਾ ਕਿ ਕੀ ਨਹੀਂ। ਤੇ ਜਦੋਂ ਮੀਂਹ ਪੈਂਦਾ ਹੁੰਦਾ ਸੀ ਉਦੋਂ ਮੈਂ ਲੋਕਾਂ ਦੇ ਤੂੜੀ ਵਾਲੇ ਬਰਾਂਡਿਆਂ 'ਚ ਜਾ ਜਾ ਕੇ ਮੈਂ ਤੱਪੜ ਵਸਾ ਵਸਾ ਆਪਣੇ ਨਿਆਣੇ ਲੈ ਕੇ ਟਾਈਮ ਪਾਸ ਕਰਦੀ ਹੁੰਦੀ ਹਾਂ। ਬਾਅਦ 'ਚ ਮੈਂ ਕਿਸੇ ਜੱਟ ਦਾ ਗੋਹਾ ਸੁੱਟਿਆ, ਫਿਰ ਸੱਤਾਂ ਸਾਲਾਂ ਬਾਅਦ ਮੈਨੂੰ ਆਹ ਕਮਰਾ ਪਾ ਕੇ ਦਿੱਤਾ ਉਹਨੇ, ਸੱਤ ਸਾਲ ਮੈਂ ਗੋਹਾ ਸੁੱਟਿਆ, ਫਿਰ ਵੀ ਮੈਂ ਆਪਣੀ ਮਿਹਨਤ ਨਹੀਂ ਛੱਡੀ ਵੀ। ਜਿਉਂ ਇਹ ਬੱਚਾ ਬਾਰਾਂ ਸਾਲਾਂ ਦਾ ਨਸ਼ਾ ਕਰਨ ਲੱਗਾ ਵਾ ਤੇ ਅੱਜ ਪੰਜੀਆਂ ਛੱਬੀਆਂ ਸਾਲਾਂ ਦਾ ਹੋ ਗਿਆ ਵਾ ਇਹ ਤੇ ਨਸ਼ਾ ਕਰ ਕਰਕੇ, ਤੇ ਅੱਜ ਇਹ ਗਲ ਪਲ ਗਿਆ ਵਾ ਤੇ ਅੱਜ ਇਹ ਜਿਹੜਾ ਵਾ ਇਹਦੇ ਲਾਗੋਂ ਬੋ ਆਉਂਦੀ, ਧੂਸਾਂ ਆਉਂਦੀਆਂ। ਤੁਸੀਂ ਕੈਮਰਾ ਕਰ ਸਕਦੇ, ਲਾਗੇ ਬੋਤਲ ਰੱਖੀ ਇਹਨੇ ਮੂਤਣ ਵਾਸਤੇ ਵੀ, ਉਹ ਵੀ ਮੈਨੂੰ ਚੁੱਕਣਾ ਪੈਂਦਾ ਵਾ, ਵਿਹੜਾ ਵੀ ਮੈਨੂੰ ਧੋਣਾ ਪੈਂਦਾ। ਮੈਂ ਕੀ ਕਰਾਂ, ਮੈਂ ਇੰਨੀ ਔਖੀ ਹੋ ਚੁੱਕੀ, ਇੰਨੀ ਮਜਬੂਰ ਹੋ ਚੁੱਕੀ ਹਾਂ। ਮੈਂ ਬੜੀਆਂ ਵੀਡੀਓ ਪਾਈਆਂ, ਪੱਤਰਕਾਰਾਂ ਦੇ ਨਾਂ, ਨੰਬਰ, ਫੋਟੋਆਂ ਮੇਰੇ ਮੋਬਾਇਲ ਦੇ ਵਿੱਚ, ਮੇਰੇ ਮੁੰਡੇ ਦੇ ਮੋਬਾਇਲ ਦੇ ਵਿੱਚ ਆ, ਜਿਨ੍ਹਾਂ ਨੇ ਮੈਨੂੰ ਇੰਨਾ ਖਰਾਬ ਕੀਤਾ। ਸਾਡੇ ਖਾਤਿਆਂ 'ਚ ਪੈਸੇ ਪਾ ਦੇ, ਖਾਤਿਆਂ 'ਚ ਪੈਸੇ ਪਾ ਦੇਣੇ, ਆਉਣ ਆਏ ਘੜੀ ਕੁ ਨੂੰ ਆਏ, ਪਲਕ ਨੂੰ ਆਏ, ਮਹੀਨਾ ਮਹੀਨਾ ਦੋ ਦੋ ਮਹੀਨੇ ਲੰਘ ਜਾਂਦੇ ਰਹੇ, ਮੇਰੀ ਕਿਸੇ ਨੇ ਸੁਣਵਾਈ ਨਹੀਂ ਕੀਤੀ ਵੀ। ਅੱਜ ਮਜਬੂਰ ਹੋ ਕੇ ਮੈਨੂੰ ਰੋ ਰੋ ਕੇ ਮੈਨੂੰ ਦੱਸਣਾ ਪੈਣ ਡਿਆ ਕਿ ਬੋ ਆਉਂਦੀ ਗੋਡੇ ਗੋਡੇ ਇਹਦੇ ਲਾਗੋਂ, ਤੂਸਾਂ ਆਉਂਦੀਆਂ ਵਾ, ਇਹਨੂੰ ਮੈਂ ਕਿੱਥੇ ਸੁੱਟਾਂ ਵਾ। ਮੈਂ ਨਹੀਂ, ਸਰਕਾਰ ਦੇ ਕੋਲ ਵੀਡੀਓ ਜਾਣੀ ਚਾਹੀਦੀ ਆ, ਜੇ ਨਹੀਂ ਤਾਂ ਟੀਕਾ ਲਾ ਦੇਣ ਤੇ ਇਹ ਜਿਹੜਾ ਬੱਚਾ ਵਾ ਇਹ ਦੁਨੀਆ ਤੋਂ ਚੱਲ ਜਾਵੇ। ਮੇਰੇ ਕੋਲ ਨਹੀਂ ਇਹ ਗੰਦ ਧੋਤਾ ਜਾਂਦਾ, ਚੁੱਕਿਆ ਜਾਂਦਾ। ਮੈਂ ਬੜੀ ਔਖੀ ਹੋਈ ਇਹ ਬੱਚੇ ਦੇ ਹੱਥੋਂ। ਅੱਜ ਤੱਕ ਮੈਂ ਇਹਦਾ ਗੰਦ ਹੀ ਚੁੱਕਦੀ ਆਈ ਹਾਂ, ਬਾਰਾਂ ਸਾਲਾਂ ਦਾ ਜਦੋਂ ਦਾ ਨਸ਼ੇ ਦੇ ਵਿੱਚ ਪਿਆ। ਅੱਜ ਵੀ ਗਲ ਪਲ ਗਿਆ ਵਾ ਤੇ ਅੱਜ ਵੀ ਜੇ ਸਾਡਾ ਪੰਜ ਸੌ ਹੁੰਦਾ ਉਹ ਵੀ ਚੁੱਕ ਲੈਂਦਾ, ਜੇ ਹਰ ਦਮ ਜਿੰਦਰਾ ਮਾਰ ਕੇ ਰੱਖਦੀ। ਮੈਂ ਕੀ ਕਰਾਂ, ਮੇਰਾ ਦਿਮਾਗ ਜਿਹੜਾ ਉਹ ਵੀ ਘੁੰਮ ਚੁੱਕਾ। ਮੈਂ ਦਿਲ ਤੇ ਪੱਥਰ ਰੱਖ ਕੇ ਤੁਰੀ ਫਿਰਦੀ ਹਾਂ, ਦੁਨੀਆ ਨੂੰ ਕੀ ਪਤਾ ਮੈਂ ਕਿੱਦਾਂ ਤੁਰੀ ਫਿਰਦੀ ਹਾਂ। ਬੜਾ ਪੱਥਰ ਰੱਖਿਆ ਮੈਂ ਦਿਲ ਤੇ। ਮੈਂ ਨਿੱਕੇ ਮੁੰਡੇ ਦੀ ਜ਼ਿੰਦਗੀ ਚਾਹੁੰਦੀ ਵੀ ਉਹਦੀ ਜ਼ਿੰਦਗੀ ਬਣਾ ਦੇਵਾਂ। ਹੁਣ ਇਹਦੇ ਨਾਲ ਜੋ ਹੋ ਗਿਆ ਹੋ ਗਿਆ, ਬਾਕੀ ਮੇਰੇ ਹੱਥ ਜੋੜ ਕੇ ਸਰਕਾਰ ਅੱਗੇ ਵੀ ਇਹੋ ਬੇਨਤੀ ਆ ਕਿ ਜਿਹੜੇ ਆਉਣ ਵਾਲੀਆਂ ਪੀੜ੍ਹੀਆਂ ਵਾ ਉਹ ਬਚਾਈਆਂ ਜਾਣ। ਇਹਦੇ ਨਾਲ ਜੋ ਹੋ ਗਿਆ ਹੋ ਗਿਆ, ਹੁਣ ਅੱਜ ਨਹੀਂ ਤੇ ਕੱਲ੍ਹ ਨਹੀਂ ਤੇ ਕਿਤੇ ਸਾਲ ਨੂੰ ਦੋ ਸਾਲਾਂ ਨੂੰ ਇਹਨੇ ਤਾਂ ਅੱਖਾਂ ਮੀਟ ਹੀ ਜਾਣੀਆਂ। ਜੋ ਇਹਦੇ ਨਾਲ ਹੋਇਆ ਠੀਕ ਤੇ ਇਹਨੇ ਹੋਣਾ ਨੀ ਗਾ। ਤੇ ਮੇਰੇ ਕੋਲ ਨਹੀਂ ਗੰਦ ਚੁੱਕਿਆ ਜਾਂਦਾ, ਮੇਰੀ ਬੜੀ ਬਵਾਸ ਹੋ ਚੁੱਕੀ ਆ, ਇੰਨੀ ਬੋ ਆਉਂਦੀ ਆ, ਕੋਈ ਵੀ ਇਹਦੇ ਲਾਗੇ ਖਲੋ ਨਹੀਂ ਸਕਦਾ। ਵੀਰ ਆਏ ਆ, ਇਹ ਵੀਰ ਵੀ ਕਹਿ ਦੇਣ ਦਸ ਦਿਨ ਵੀ ਇਹਦੇ ਲਾਗੋਂ ਬੋ ਆਉਂਦੀ, ਕਿੱਦਾਂ ਇਹਦੇ ਕੋਲ ਟਾਕੇਗਾ ਇਹਨੇ ਲਬੇੜ ਲਬੇੜ ਕਿੱਦਾਂ ਇਹਨੇ ਮੰਜੀਆਂ ਭਰੀਆਂ ਵਾ।
ਕਿੱਦਾਂ ਪਈਆਂ ਵਾ। ਤੇ ਮੈਂ ਆਨੀ ਆ ਵੀ ਜਿਹੜੇ ਆਉਣ ਵਾਲੇ ਬੱਚੇ ਗਾੜੀ ਉਹ ਬਚਾਏ ਜਾਣ। ਸਰਕਾਰ ਦੇ ਗਾੜੀ ਇਹੋ ਮੇਰੀ ਬੇਨਤੀ ਆ ਕਿ ਜਦੋਂ ਤੁਸੀਂ ਵੋਟਾਂ ਲੈਣੀਆਂ ਉਦੋਂ ਕਿੱਦਾਂ ਗੱਡੀਆਂ ਤੁਹਾਡੀਆਂ ਆਉਂਦੀਆਂ, ਉਦੋਂ ਕਿੱਦਾਂ ਹਜ਼ਾਰ ਹਜ਼ਾਰ ਰੁਪਈਏ ਦਾ ਤੇਲ ਪਵਾ ਕੇ ਤੁਸੀਂ ਦਿੰਦੇ ਜੇ। ਐਦਾਂ ਵੀ ਤੁਸੀਂ ਵੇਖਿਆ ਕਰੋ ਨਾ ਵੀ ਕਿਸੇ ਪਿੰਡ 'ਚ ਕੀ ਹੋਣ ਡਿਆ, ਕੌਣ ਮਰਨ ਡਿਆ। ਜਿੰਨਾ ਮਾਵਾਂ ਦੇ ਪੁੱਤ ਮਰਦੇ ਆ ਨਾ ਨਸ਼ਿਆਂ ਨਾਲ, ਉਹਨਾਂ ਮਾਵਾਂ ਨੂੰ ਪੁੱਛ ਕੇ ਵੇਖੋ ਵੀ ਉਹਨਾਂ ਮਾਵਾਂ ਦਾ ਕੀ ਹਾਲਾਤ ਆ। ਕੋਈ ਮੈਂ ਵੱਡਾ ਆਪਰੇਸ਼ਨ ਨਹੀਂ ਕਰਾਇਆ, ਕੋਈ ਘਰੇ ਤੜਫਦੀ ਰਹਿੰਦੀ ਨਹੀਂ, ਘਰੇ ਮੇਰੇ ਦੋ ਤਿੰਨ ਸੌ ਦੇ ਕੇਸ ਕਰਕੇ ਜਾਂਦੀਆਂ ਹੁੰਦੀਆਂ ਸੀ ਦਾਈਆਂ। ਇੰਨੀ ਮੇਰੇ ਘਰ ਗਰੀਬੀ, ਕਈਆਂ ਨੇ ਮਜ਼ਾਕ ਉਡਾਉਣਾ ਤੇ ਕਈਆਂ ਨੇ ਦਰਦ ਵੀ ਸਮਝਣਾ ਵਾ, ਪਰ ਮੈਂ ਬਹੁਤ ਦੁਖੀ ਆ। ਮੈਂ ਬੜੀ ਗਰੀਬੀ ਦੇ ਵਿੱਚ ਇਹਨਾਂ ਨੂੰ ਪਾਲਿਆ। ਮਿਸਤਰੀਆਂ ਨਾਲ ਮੈਂ ਜਾਂਦੀ ਰਹੀ, ਪੈਲਸਾਂ 'ਚ ਮੈਂ ਜਾਂਦੀ ਰਹੀ, ਵਿਆਹਾਂ ਦੇ ਕੰਮ ਮੈਂ ਕਰਦੀ ਰਹੀ, ਪਿੰਡ 'ਚ ਕੋਈ ਕੰਮ ਮੈਂ ਨਹੀਂ ਛੱਡਿਆ। ਤੇ ਜੇ ਮੇਰੇ ਘਰ ਵਾਲਾ ਤੇ ਉਹ ਜੱਟਾਂ ਦੇ ਪੱਠੇ ਪਾਉਂਦਾ, ਉਹਦੇ ਵੀ ਹੱਥ ਖਰਾਬ ਹੋ ਗਏ, ਉਹ ਕਦੇ ਘੜੀ ਮੁੜੀ ਝੱਟ ਹੀ ਢਿੱਲਾ ਹੋ ਜਾਂਦਾ ਵਾ। ਤੇ ਬੜੀ ਮੈਂ ਮਜਬੂਰ ਹੋ ਚੁੱਕੀ। ਸਾਡਾ ਦੋਵਾਂ ਜੀਆਂ ਦਾ ਐਡਾ ਮੰਦਾ ਹਾਲ ਆ ਨਾ ਵੀ ਅਸੀਂ ਦਿਲ ਤੇ ਪੱਥਰ ਰੱਖ ਕੇ ਨਿਕਲਦੇ ਜਿੱਧਰ ਨੂੰ ਵੀ ਨਿਕਲਦੇ, ਪਰ ਸਾਡੇ ਦਿਲ ਨੂੰ ਪੁੱਛ ਕੇ ਵੇਖੇ ਕੋਈ ਕਿੱਦਾਂ ਸਾਡੇ ਦਿਲ ਨੂੰ ਅੱਗ ਲੱਗੀ ਪਈ ਅੰਦਰ ਕਿ ਇੰਨੀ ਗਰੀਬੀ ਹੋਣ ਜੂਦ ਵੀ ਮੇਰੇ ਘਰ ਦੇ ਵਿੱਚ ਹੀ ਆਹ ਕੰਮ ਆਉਣਾ ਸੀ ਕਿ ਮੇਰੀ ਗ- ਇੰਨੀ ਗਰੀਬੀ ਸੀ ਤੇ ਮੇਰੇ ਬੱਚੇ ਨੇ ਮੰਜੀ ਤੇ ਪੈਣਾ ਸੀ। ਮੈਂ ਤਾਂ ਨਹੀਂ ਵੀ ਕਿਸੇ ਦਾ ਬੱਚਾ ਵੀ ਨਾ ਨਸ਼ਾ ਕਰੇ ਤੇ ਕਿਸੇ ਦਾ ਵੀ ਨਾ ਮੰਜੀ ਤੇ ਪਵੇ। ਇਹਦੇ ਨਾਲ ਜੋ ਹੋ ਗਿਆ ਹੋ ਗਿਆ, ਪਰ ਗਾੜੀ ਨਸ਼ੇ ਨੂੰ ਕਿਤੇ ਮੇਰੀ ਸਰਕਾਰ ਅੱਗੇ ਇਹੋ ਬੇਨਤੀ ਕਿ ਨਸ਼ੇ ਨੂੰ ਰੋਕ ਲਾਈ ਜਾਵੇ। ਮਾਵਾਂ ਦੇ ਦਿਲ ਪੁੱਛ ਕੇ ਵੇਖੋ, ਬਹੁਤ ਤੜਫਦੀਆਂ, ਬਹੁਤ ਰੋਂਦੀਆਂ ਵਾ, ਦਿਨੇ ਤੁਰੀ ਫਿਰਦੀ ਨਹੀਂ, ਰਾਤ ਮੈਂ ਰੋ ਰੋ ਕੇ ਕੱਢਦੀ, ਮੈਨੂੰ ਨੀਂਦ ਨਹੀਂ ਆਉਂਦੀ। ਕੱਲ੍ਹ ਮੈਂ ਡਾਕਟਰ ਕੋਲ ਗਈ, ਮੈਂ ਕਿਹਾ ਮੈਨੂੰ ਗੋਲੀਆਂ ਦੇ ਨੀਂਦ ਵਾਲੀਆਂ, ਮੈਨੂੰ ਨੀਂਦ ਨਹੀਂ ਆਉਂਦੀ। ਆਂਦੀ ਮੈਂ ਨਹੀਂ ਕਦੀ ਗੋਲੀਆਂ ਰੱਖੀਆਂ। ਮੈਂ ਦਿਮਾਗ ਤੇ ਟੈਨਸ਼ਨ ਬੜੀ ਮੇਰੇ, ਮੈਂ ਗੋਲੀਆਂ ਖਾ ਖਾ ਕੇ ਕਮਲੀ ਬੋਲੀ ਹੋ ਗਈ ਆ। ਮੇਰੇ ਤੋਂ ਨਹੀਂ ਜੀਆ ਜਾਂਦਾ, ਮੇਰੇ ਤੋਂ ਨਹੀਂ ਰਿਹਾ ਜਾਂਦਾ, ਬੜੇ ਮਜਬੂਰ ਹੋ ਚੁੱਕੇ। ਨਿੱਕੇ ਮੁੰਡੇ ਦੇ ਕਰਕੇ ਜ਼ਿੰਦਗੀ ਜੀਣੀ ਪੈਣ ਡਈ, ਮਰਨ ਲੱਗੀ ਮੈਂ ਇੱਕ ਮਿੰਟ ਲਾਵਾਂ। ਸਾਡੇ ਕੋਲ ਨਹੀਂ ਜੀਆ ਜਾਂਦਾ, ਨਹੀਂ ਗੰਦ ਵੇਖਿਆ ਜਾਂਦਾ। ਮੇਰੇ ਹੱਥ ਜੋੜ ਕੇ ਬੇਨਤੀ ਵੀ ਸਾਰੇ ਜਾਣੇ ਜਿੰਨੀ ਵੀ ਹੋ ਸਕੇ ਮੇਰੀ ਮਦਦ ਕਰੋ। ਮੈਂ ਬੜਾ ਪੈਸਾ ਉਜਾੜ ਲਿਆ, ਬੜੀ ਮੈਂ ਮਿਹਨਤ ਕੀਤੀ, ਬੜੀ ਮੈਂ ਕੀਤੀਆਂ ਵਾ ਵੀਡੀਓ ਪਾਈਆਂ, ਪਰ ਕੋਈ ਵੀਡੀਓ ਨਹੀਂ ਮੇਰੀ ਚੜੀ ਵੀ।
ਸੋ ਤੁਸੀਂ ਦੇਖ ਸਕਦੇ ਹੋ ਕਿ ਇੱਕ ਭਾਵੁਕ ਹੋਈ ਮਾਂ ਜਿਹੜੀ ਬਾਰ-ਬਾਰ ਸਰਕਾਰ ਅਤੇ ਐਨ ਆਰ I ਵੀਰਾਂ ਨੂੰ ਮਦਦ ਦੀ ਗੁਹਾਰ ਲਗਾ ਰਹੀ ਹੈ ਕਿ ਮੇਰੇ ਪੁੱਤ ਦਾ ਇਲਾਜ ਕਰਵਾ ਦਿਓ ਔਰ ਮੈਨੂੰ ਹੋਰ ਕੁਝ ਵੀ ਨਹੀਂ ਚਾਹੀਦਾ। ਅ, ਮਾਤਾ ਜੀ, ਖਾਸ ਤੌਰ ਤੇ ਜੇਕਰ ਗੱਲ ਕੀਤੀ ਜਾਵੇ ਸਰਕਾਰਾਂ ਦੀ, ਤਾਂ ਸਰਕਾਰਾਂ ਤਾਂ ਜਦੋਂ ਇਲੈਕਸ਼ਨਾਂ ਹੁੰਦੀਆਂ, ਵੋਟਾਂ ਲੈਂਦੀਆਂ, ਵੋਟਾਂ ਲੈਣ ਤਾਂ ਤੁਹਾਡੇ ਘਰ ਆਉਂਦੇ ਹੀ ਹੋਣੇ ਆ।
ਆ ਵੋਟਾਂ ਲੈਣ ਆਉਂਦੇ ਆ, ਮੁੜ ਕੇ ਕੋਈ ਬਾਤ ਨਹੀਂ ਪੁੱਛਦੇ। ਪਰ ਮੈਂ ਦੀ ਮੈਂ ਬਹੁਤ ਇੱਕ ਇੱਕ ਕੀਤੀ ਇਹਨਾਂ ਦੀ, ਮੈਂ ਦੀ ਬਹੁਤ ਬੇਇੱਜ਼ਤੀ ਕੀਤੀ। ਮੈਂ ਕਿਹਾ ਜਦੋਂ ਵੋਟਾਂ ਲੈਣੀਆਂ ਉਦੋਂ ਸਾਡੇ ਘਰ ਕਿਉਂ ਦੀਂਦੇ ਆ, ਉੱਦਾਂ ਕਿਉਂ ਨਹੀਂ ਸਾਡਾ ਘਰ ਕਿਸੇ ਨੂੰ ਦੀਂਦਾ? ਉੱਦਾਂ ਨਹੀਂ ਕਿਸੇ ਨੂੰ ਪਤਾ, ਸਰਪੰਚਾਂ ਨੂੰ ਨਹੀਂ ਪਤਾ ਕਿ ਮੈਂਬਰਾਂ ਨੂੰ ਨਹੀਂ ਪਤਾ, ਕਿਹਨੂੰ ਨਹੀਂ ਪਤਾ ਕਿ ਬੱਚਾ ਗਲਿਆ ਪਲਿਆ ਪਿਆ, ਪਾਓ ਹਾਂ ਵੀਡੀਓ। ਉੱਦਾਂ ਦੇ ਲੀਡਰਾਂ ਦੇ ਨਾਲ ਬਹਿਣ ਉੱਠਣ ਆ, ਉੱਦਾਂ ਦੇ ਲੀਡਰਾਂ ਕੋਲ ਜਾਂਦੇ ਆ, ਲੀਡਰਾਂ ਕੋਲ ਬਹਿੰਦੇ ਆ, ਤੇ ਜਦੋਂ ਆਹ ਹਾਲਾਤ ਇਹ ਕਿਉਂ ਨਹੀਂ ਲੀਡਰਾਂ ਨੂੰ ਜਾ ਕੇ ਦੱਸਦੇ ਪਈ ਸਾਡੇ ਪਿੰਡ 'ਚ ਆਹ ਕੁਝ ਹੋਣ ਡਿਆ ਵਾ, ਸਾਡੇ ਪਿੰਡ 'ਚ ਮੁੰਡੇ ਨਸ਼ਿਆਂ ਨਾਲ ਗਲੇ ਪਏ ਤੇ ਮੰਜੀਆਂ ਤੇ ਪਏ, ਇਹਨਾਂ ਦਾ ਵੀ ਕੋਈ ਕਰੋ। ਭਗਵੰਤ ਮਾਨ ਦੇ ਨਾਲ ਸਾਡੇ ਪਿੰਡੋਂ ਮੁੰਡਾ ਪ੍ਰਧਾਨ ਬਣਿਆ ਜਿਹੜਾ, ਉਹਦੀਆਂ ਵੀਡੀਓ ਪੈਂਦੀਆਂ, ਉਹਦੇ ਕੋਲ ਮੈਂ ਗਈ, ਮੈਂ ਕਿਹਾ ਤੇਰੀਆਂ ਭਗਵੰਤ ਮਾਨ ਨਾਲ ਵੀਡੀਓ ਪੈਂਦੀਆਂ, ਤੇਰੇ ਕੋਲ ਮੈਂ ਬੈਠੀ, ਵੀਰ ਦੇ ਕੋਲ ਬੈਠੀ, ਮੈਂ ਇਹਨੂੰ ਦੱਸ ਸਕਦੀ ਵੀ ਹਾਂ ਵੀਰੇ ਮੇਰੇ ਘ- ਸਾਡੇ ਪਿੰਡ 'ਚ ਆਹ ਕੰਮ ਹੀ, ਮੇਰੇ ਪਿੰਡ 'ਚ ਮੁੰਡਾ ਨਸ਼ੇ ਪੱਤੇ ਕਰ ਕਰ ਗਲਿਆ ਪਿਆ ਸੀ ਤੇ ਆਹ ਕੰਮ ਕਰਾ ਦੇ ਮੇਰਾ, ਤੇ ਕਿਉਂ ਨਹੀਂ ਕਰਦਾ? ਜੇ ਮੈਂ ਕੱਲ੍ਹ ਗਈ ਇਹ ਵੀਰ ਦੇ ਕੋਲ ਧੱਕੇ ਖਾਂਦੀ, ਮੈਨੂੰ ਨਹੀਂ ਪਤਾ ਰੱਬ ਹੀ ਲੈ ਗਿਆ ਕਿੱਧਰ ਦੀ ਕਿੱਧਰ। ਮੈਂ ਬਾਜ਼ਾਰਾਂ ਦੇ ਵਿੱਚ ਦੀ ਘੁੰਮ ਕੇ ਜਾਣਾ, ਮੈਂ ਕਚਹਿਰੀ, ਫੇਰ ਮੈਂ ਕਚਹਿਰੀ ਨਹੀਂ ਅੱਜ ਮੈਂ ਜਾਣਾ, ਅੱਜ ਮੈਂ ਕਿਸੇ ਪੱਤਰਕਾਰ ਵੱਲੇ ਜਾਣਾ ਵੀ ਮੈਂ ਬੜੀ ਦੁਖੀ ਹੋ ਗਈ, ਮੈਂ ਬੜੀਆਂ ਮੈਂ ਲੈ ਕੇ ਆਈ ਹੋਵਾ ਆਪਣੀਆਂ ਇਹ ਬਣੀ ਜਿਹੜੀ ਆ ਜਿਹੜੀ ਆ ਫਾਈਲ ਬਣੀ ਆ ਤੇ ਉਹ ਵੀ ਨਹੀਂ ਮੇਰੀ ਜਮ੍ਹਾਂ ਹੁੰਦੀ। ਤੇ ਵੀਰ ਮੇਰਾ ਆਣ ਕੇ ਤੇ ਮੇਰੀ ਮਦਦ ਕਰਦੇ, ਮੇਰਾ ਪੁੱਤ ਗਲ ਪਲ ਗਿਆ ਸੀ, ਮੇਰੀ ਨਹੀਂ ਉਹ ਵੀਡੀਓ ਚੜ੍ਹਨ ਡਈ। ਜਦੋਂ ਨੰਗ ਭੜੰਗਿਆਂ ਦੀਆਂ ਵੀਡੀਓ ਪੈਂਦੀਆਂ, ਉਹ ਕਿੱਦਾਂ ਵੀਡੀਓ ਚੜ੍ਹਦੀਆਂ? ਇਹੋ ਜਿਹਿਆਂ ਦੀਆਂ ਵੀਡੀਓ ਚੜਾਇਆ ਕਰੋ, ਇਹੋ ਜਿਹਿਆਂ ਦੀ ਮਦਦ ਵੇਖ ਕਰਿਆ ਕਰੋ ਤੇ ਇਹੋ ਜਿਹਿਆਂ ਨੂੰ ਵੇਖਿਆ ਕਰੋ ਕਿ ਮਾਵਾਂ ਦੇ ਦਿਲ ਕੀ ਆਂਦੇ ਆ ਤੇ ਮਾਵਾਂ ਕਿੱਦਾਂ ਤੜਫਦੀਆਂ ਫਿਰਦੀਆਂ, ਕਿੱਦਾਂ ਪਾਲਦੀਆਂ ਵਾ। ਬੜੀ ਗਰੀਬੀ ਨਾਲ ਪਾਲਿਆ ਇਹਨਾਂ ਨੂੰ, ਰੋਟੀ ਖਵਾ ਦਿੰਦੀ ਆ ਤੇ ਆਪ ਰੋਟੀ ਨਹੀਂ ਮੈਂ ਖਾਂਦੀ ਹੁੰਦੀ ਆ, ਮੈਂ ਭੁੱਖੀ ਤੁਰੀ ਫਿਰਦੀ ਹੁੰਦੀ ਹਾਂ। ਮੈਨੂੰ ਰੋਣ ਤਾਂ ਆਉਂਦਾ ਵਾ, ਮੈਨੂੰ ਰੋਣ ਤਾਂ ਆਉਂਦਾ ਵੀ ਮੈਂ ਇੰਨੀ ਗਰੀਬੀ ਦੇ ਵਿੱਚ ਵੀ ਇਹਨਾਂ ਨੂੰ ਪਾਲ ਲਿਆ ਤੇ ਅੱਜ ਮੈਨੂੰ ਆਹ ਵੇਖਣ ਨੂੰ ਦਿਨ ਮਿਲਣ ਡਏ ਆ, ਅੱਜ ਮੈਂ ਆਹ ਦਿਨ ਵੇਖਣ ਡਈ ਆਂ। ਨਾ ਮੈਂ ਚੱਜ ਨਾਲ ਖਾ ਕੇ ਵੇਖਿਆ, ਨਾ ਮੈਂ ਚੱਜ ਨਾਲ ਹੰਢਾ ਕੇ ਵੇਖਿਆ ਵੀ ਕਿੱਦਾਂ ਹੁੰਦਾ। ਦੁਕਾਨ ਤੇ ਮੈਂ ਚੱਲ ਜਾ ਕੱਪੜੇ ਵਾਲੀ ਤੇ ਉਹਨਾਂ ਕਹਿਣਾ ਬੀਬੀ ਦੱਸ ਕਿਹੜਾ ਸੂਟ ਲੈਣਾ, ਕਿੰਨੇ ਵਾਲਾ, ਹਜ਼ਾਰ ਬਾਰਾਂ ਵਾਲਾ ਵਿਖਾ ਦਈਏ। ਮੈਂ ਆਖਣਾ ਨਹੀਂ ਵੀਰਾ, ਮੈਂ ਲੈਣਾ ਚਾਰ ਪੰਜ ਸੌ ਵਾਲਾ ਲੈਣਾ। ਉਹ ਕਿਹੜਾ ਸੂਟ ਹੁੰਦਾ? ਮੈਂ ਕਿਹਾ ਨਹੀਂ, ਮੈਂ ਇੰਨੇ ਵਾਲਾ ਲੈਣਾ। ਮੈਂ ਆਪਣਾ ਘਰ ਬਣਾਇਆ ਵਾ, ਆਪਣੀ ਗਰੀਬੀ ਵੇਖੀ ਆ ਮੈਂ, ਮੈਂ ਚਸ਼ਕੇ ਨਹੀਂ ਲਾਏ ਤੇ ਮੈਂ ਆਪਣੇ ਲੀੜਾ ਕੱਪੜਾ ਨਹੀਂ ਚੱਜ ਦਾ ਪਾ ਕੇ ਵੇਖਿਆ। ਜੇ ਉਹ ਜੇ ਹੁਣ ਉਹ ਜੇ ਪਾ ਕੇ ਤੁਰ ਪੈਂਦੀ, ਪਰ ਮੈਂ ਕਿਸੇ ਕੋਲ ਕੁਛ ਨਹੀਂ ਮੰਗਦੀ, ਮੈਨੂੰ ਕੁਛ ਨਹੀਂ ਚਾਹੀਦਾ, ਪਰ ਇਹਨੂੰ ਕਿਸੇ ਪਾਸੇ ਲਾਇਆ ਜਾਵੇ। ਆਹ ਮੈਨੂੰ ਨਹੀਂ ਮੇਰੇ ਤੋਂ ਸਾਡੇ ਕੋਲ ਬੋ ਝੱਲੀ ਜਾਂਦੀ ਤੇ ਵੇਖੀ ਜਾਂਦੀ, ਨਹੀਂ ਮੇਰੇ ਤੋਂ ਇਹਦਾ ਮੂੰਹ ਧੋਤਾ ਜਾਂਦਾ, ਨਹੀਂ ਇਹਦਾ ਮੈਂ ਗੰਦ ਵੇਖ ਸਕਦੀ। ਇਹਨੂੰ ਕਿਸੇ ਪਾਸੇ ਲਾਇਆ ਜਾਵੇ, ਚਾਹੇ ਇਲਾਜ ਕਰਾ ਦਿਓ ਤੇ ਚਾਹੇ ਇਹਦੇ ਕੋਲ ਟੀਕਾ ਲਵਾ ਕੇ ਇਹਨੂੰ ਖਤਮ ਕਰ ਦਿਓ ਬਸ। ਨਹੀਂ ਇੰਨੇ ਚਿਰ ਦੀ ਨੀ ਮੈਂ ਕਮਾਈ ਖਾਧੀ ਤੇ ਹੁਣ ਇਹਨੇ ਮੈਨੂੰ ਗਾਂਹ ਕਿੱਥੋਂ ਕਮਾਈ ਕਮਾਉਣੀ।
ਸੋ ਅਸੀਂ ਸੀਐਮ ਭਗਵੰਤ ਮਾਨ ਗਾੜੀ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇਹ ਬੇਨਤੀ ਕਰਦੇ ਹਾਂ ਕਿ ਇਸ ਪਰਿਵਾਰ ਦੀ ਜ਼ਰੂਰ ਮਦਦ ਕੀਤੀ ਜਾਵੇ, ਇਸ ਪਰਿਵਾਰ ਦੀ ਜ਼ਰੂਰ ਸਾਰ ਲਈ ਜਾਵੇ। ਔਰ ਅਸੀਂ ਸਰਕਾਰੀ ਦਫ਼ਤਰਾਂ ਵਾਲਿਆਂ ਨੂੰ ਵੀ ਇਹ ਗੱਲ ਜ਼ਰੂਰ ਕਹਿਣਾ ਚਾਹੁੰਦੇ ਹਾਂ ਕਿ ਜੋ ਵੀ ਤੁਹਾਡੇ ਦਫ਼ਤਰ ਵਿੱਚ ਕੋਈ ਗਰੀਬ ਪਰਿਵਾਰ ਆਪਣੇ ਕੋਠੇ ਦੀ ਮਕਾਨ ਦੀ ਫਾਈਲ ਭਰਨ ਵਾਸਤੇ ਜਿਹੜਾ ਕਿ ਆਪਣੇ ਇੱਥੇ ਜਮ੍ਹਾਂ ਕਰਾਉਣ ਵਾਸਤੇ ਆਉਂਦਾ ਹੈ, ਉਸ ਪਰਿਵਾਰ ਦੀ ਜ਼ਰੂਰ ਮਦਦ ਕੀਤੀ ਜਾਵੇ। ਉਹ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇਹ ਗੱਲ ਜ਼ਰੂਰ ਕਹਿਣਾ ਚਾਹੁੰਦੇ ਹਾਂ, ਸਰਕਾਰਾਂ ਅਤੇ ਐਨ ਆਰ ਆਈ ਵੀਰਾਂ ਨੂੰ ਜ਼ਰੂਰ ਗੱਲ ਕਹਿ- ਇਹ ਕਹਿਣਾ ਚਾਹੁੰਦੇ ਹਾਂ ਕਿ ਇਸ ਪਰਿਵਾਰ ਦੀ ਜ਼ਰੂਰ ਸਾਰ ਲਈ ਜਾਵੇ। ਸੋ ਮਾਂ ਆਪਣੇ ਪੁੱਤਰ ਵਾਸਤੇ ਜਿਹੜਾ ਕਿ ਉਹਨਾਂ ਨੂੰ ਇਹ ਗੱਲ ਆਖੀ ਜਾ ਰਹੀ ਆ ਕਿ ਮੇਰੇ ਪੁੱਤਰ ਦਾ ਇਲਾਜ ਕਰਵਾ ਦਿਓ, ਮੈਨੂੰ ਹੋਰ ਕੋਈ ਨਹੀਂ ਚਾਹੀਦਾ। ਸੋ ਮਾਤਾ ਜੀ, ਜੇਕਰ ਕਿਸੇ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਤਾਂ ਤੁਹਾਡਾ ਮੋਬਾਈਲ ਨੰਬਰ ਕੋਈ?
ਆਹ ਮੋਬਾਇਲ 'ਚ ਆ ਪੁੱਤ ਮੇਰੇ, ਉੱਦਾਂ ਨਹੀਂ ਮੈਨੂੰ ਯਾਦ ਨਹੀਂ ਆ ਵੀ ਪੜ੍ਹੀ ਨਹੀਂ ਮੈਂ ਤੇ ਨਹੀਂ ਮੈਨੂੰ ਯਾਦ, ਤੇ ਮੋਬਾਇਲ 'ਚੋਂ ਤੁਸੀਂ ਕੱਢ ਸਕਦੇ ਆ, ਮੋਬਾਇਲ ਨੰਬਰ ਦੇ ਸਕਦੇ।
ਸੋ ਪਰਿਵਾਰ ਦਾ ਮੋਬਾਈਲ ਨੰਬਰ ਵੀ ਤੁਹਾਨੂੰ ਇੱਕ ਵਾਰੀ ਜ਼ਰੂਰ ਲਿਖਾ ਦਿੰਦੇ ਹਾਂ। ਸੋ ਜੇਕਰ ਕਿਸੇ ਵੀ ਵੀਰ ਨੇ ਸੰਪਰਕ ਕਰਨਾ ਹੋਵੇ ਤਾਂ ਇੱਕ ਵਾਰੀ ਪਰਿਵਾਰ ਦਾ ਤੁਹਾਨੂੰ ਮੋਬਾਈਲ ਨੰਬਰ ਜ਼ਰੂਰ ਦੱਸ ਦਿੰਦੇ ਹਾਂ, ਪੰਝੱਤਰ ਜ਼ੀਰੋ ਬਿਆਸੀ ਛਿਹੱਤਰ ਛੇ ਤਰਵੰਜਾ। ਇੱਕ ਵਾਰੀ ਦੁਬਾਰਾ ਰਿਪੀਟ ਕਰ ਦਿੰਦੇ ਹਾਂ, ਪੰਝੱਤਰ ਜ਼ੀਰੋ ਬਿਆਸੀ ਛਿਹੱਤਰ ਛੇ ਤਰਵੰਜਾ। ਸੋ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਇਸ ਪਰਿਵਾਰ ਦੀ ਇੱਕ ਵਾਰ ਜ਼ਰੂਰ ਮਦਦ ਕੀਤੀ ਜਾਵੇ। ਪਰਿਵਾਰ ਦਾ ਕੰਟੈਕਟ ਨੰਬਰ ਵੀ ਵੀਡੀਓ ਦੇ ਵਿੱਚ ਜ਼ਰੂਰ ਦਿੱਤਾ ਹੈ। ਸੋ ਉਹ ਨੌਜਵਾਨ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰ ਲੈਂਦੇ ਹਾਂ। ਆ ਵੀਰੇ, ਕੀ ਨਾਮ ਆ?
ਦਲਜੀਤ ਸਿੰਘ।
ਦਲਜੀਤ ਸਿੰਘ ਜੀ, ਕੀ ਘਟਨਾ ਹੋਈ ਸਾਰੀ? ਜਿਹੜਾ ਨਸ਼ਾ ਪਤਾ ਕਰਦੇ ਜੋ, ਕਿੰਨੇ ਸਮੇਂ ਤੋਂ ਕਰਦੇ ਹੋ?
ਹੋ ਗਿਆ ਦੋ ਤਿੰਨ ਸਾਲ ਹੋ ਹੀ ਗਏ।
ਕੀ ਕਾਰਨ ਰਿਹਾ ਜਿਹੜਾ ਨਸ਼ਾ ਕਰਨ ਦਾ?
ਏਦਾਂ ਹੀ ਹੁਣ ਲੱਗ ਲੁੱਗ ਗਿਆ
ਹੂੰ।
ਤੇ ਇਲਾਜ ਕਰਨਾ ਚਾਹੁੰਦਾ ਵਾਂ।
ਇਲਾਜ ਕਰਾਉਣਾ ਚਾਹੁੰਦੇ ਹੋ?
ਹਾਂਜੀ।
ਹੂੰ।
ਤੇ ਮੈਂ ਕਿਹਾ ਇਲਾਜ ਲੂਜ ਹੋ ਜੇ ਤੇ।
ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ?
ਇਹੋ ਸਰਕਾਰ ਅੱਗੇ ਹੱਥ ਜੋੜਦਾ ਮੈਂ ਵੀ ਇਲਾਜ ਹੋਇਆ ਜਾਵੇ, ਹੱਥ ਜੋੜ ਕੇ ਬੇਨਤੀ ਆ, ਇਲਾਜ ਕਰਾਇਆ ਜਾਵੇ।
ਨਸ਼ਾ ਪਤਾ ਛੱਡ
ਨਸ਼ਾ ਪਤਾ ਛੱਡਣਾ ਚਾਹੁੰਦਾ ਮੈਂ ਤੇ ਇਲਾਜ ਹੋ ਜਾਵੇ।
ਹੂੰ। ਚਾਹੁੰਦੇ ਹਾਂ ਕਿ ਇਸ ਪਰਿਵਾਰ ਦੀ ਜ਼ਰੂਰ ਮਦਦ ਕੀਤੀ ਜਾਵੇ। ਜੇਕਰ ਕੋਈ ਮਦਦ ਨਹੀਂ ਵੀ ਕਰ ਸਕਦਾ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕੀਤਾ ਜਾਵੇ ਤਾਂ ਜੋ ਇਸ ਮਾਂ ਦੀ, ਇਸ ਨੌਜਵਾਨ ਦੀ ਜਿਹੜਾ ਕਿ ਇਲਾਜ ਹੋ ਸਕੇ ਅਤੇ ਉਸ ਮਾਂ ਦੀ ਜਿਹੜੀ ਕਿ ਪੁਕਾਰ ਪੂਰੀ ਹੋ ਸਕੇ। ਕੈਮਰਾਮੈਨ ਸੰਦੀਪ ਨਾਲ D five channel Punjabi, Shri Khadur Sahib.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।